ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ ਤੁਹਾਡਾ Kamaljit Kitchen and vlog ਦੇ ਵਿੱਚ। ਤੇ ਆਪਾਂ ਅੱਜ ਬਣਾਉਣ ਜਾ ਰਹੇ ਹਾਂ ਜੀ ਮਟਰ ਔਰ ਖੁੰਬਾ, ਹਨਾ। ਖੁੰਬਾ ਵੈਸੇ ਮੇਰੀ ਪਸੰਦ ਨਹੀਂ ਹੈ ਸਬਜ਼ੀ, ਮੇਰੇ ਹਸਬੈਂਡ ਦੀ ਬਹੁਤ ਪਸੰਦ ਸਬਜ਼ੀ ਆ ਤੇ ਆਪਾਂ ਉਹਨਾਂ ਦੀ ਪਸੰਦ ਲਈ ਬਣਾ ਰਹੇ ਹਾਂ ਮਟਰ ਔਰ ਇੱਕ ਪਾਈਆ ਖੁੰਬਾ। ਇੱਕ ਪਾਈਆ ਦਾ ਮਤਲਬ ਕਿ ਢਾਈ ਸੌ ਗ੍ਰਾਮ, ਠੀਕ ਆ ਜੀ। ਮਟਰ ਲਏ ਨੇ, ਮਟਰ ਵੀ ਆਪਣੇ ਤਿੰਨ ਸੌ ਗ੍ਰਾਮ ਨੇ ਮਟਰ, ਜ਼ਿਆਦਾ ਨਹੀਂ ਲਏ ਆਪਾਂ। ਤੇ ਚਾਰ ਪਿਆਜ਼ ਲਏ ਆ, ਕਿਉਂਕਿ ਆਪਾਂ ਪਿਆਜ਼ ਲਵਾਂਗੇ ਤੇ ਪਿਆਜ਼ ਕੋਈ ਵੱਡੇ ਤੇ ਕੋਈ ਛੋਟੇ ਆ, ਇਸ ਤਰ੍ਹਾਂ ਦੇ ਤੁਸੀਂ ਦੇਖ ਲਿਆ, ਘੱਟ ਪਾਉਣੇ ਆ ਜਾਂ ਵੱਧ ਪਾਉਣੇ ਆ, ਤਾਂ ਆਪਾਂ ਉਸ ਤਰ੍ਹਾਂ ਦਾ ਮਸਾਲਾ ਤਿਆਰ ਕਰ ਲੈਂਦੇ ਆ। ਠੀਕ, ਅਦਰਕ ਦਾ ਟੁਕੜਾ, ਚਾਰ ਹਰੀਆਂ ਮਿਰਚਾਂ ਲਈਆਂ ਨੇ, ਇੱਕ ਮਿਰਚ ਵਿੱਚ ਅੱਧੀ ਲਾਲੀ ਜੀ ਵਾਲੀ ਆ, ਤੇ ਨਾਲ ਲਿਆ ਆਪਾਂ ਕੜੀ ਪੱਤਾ ਤੇ ਲਸਣ ਦਾ ਆਪਾਂ ਲਵਾਂਗੇ ਜੀ ਪੇਸਟ। ਠੀਕ ਆ ਜੀ। ਤੇ ਆਓ ਆਪਾਂ ਤੁਹਾਨੂੰ ਦੱਸਦੇ ਹਾਂ, ਪਹਿਲਾਂ ਆਪਾਂ ਖੁੰਬਾਂ ਨੂੰ ਥੋੜ੍ਹਾ ਪਾਣੀ 'ਚ ਭਿਉਂ ਕੇ ਰੱਖ ਦਿੰਦੇ ਹਾਂ, ਇਹਨਾਂ ਨੂੰ ਵਾਸ਼ ਕਰ ਲੈਂਦੇ ਚੰਗੀ ਤਰ੍ਹਾਂ, ਗਰਮ ਪਾਣੀ ਦੇ ਵਿੱਚ ਪਾਵਾਂਗੇ ਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਇਹਨਾਂ ਦਾ ਕੀ ਕਰਾਂਗੇ। ਤੇ ਆਪਾਂ ਟਮਾਟਰ ਦੇਖੋ ਜੀ, ਪਿਆਜ਼ ਮੋਟੇ ਮੋਟੇ ਕੱਟ ਲਏ ਆ। ਆਪਾਂ ਇਹਦੇ ਵਿੱਚ ਘਿਓ ਬਿਲਕੁਲ ਨਹੀਂ ਪਾਵਾਂਗੇ, ਕਿਉਂਕਿ ਆਪਾਂ ਨੂੰ ਘਿਓ ਤੋਂ ਥੋੜ੍ਹਾ ਘੱਟ ਜੀ ਬਣਾ ਕੇ ਦੇਖੀਏ, ਦੇਖੀਏ ਮਤਲਬ ਕਿ ਬਣਾਉਂਦੇ ਆ ਆਪਾਂ, ਹਨਾ। ਤੁਹਾਨੂੰ ਵੀ ਪਤਾ, ਤੁਸੀਂ ਵੀ ਬਹੁਤ ਵਾਰੀ ਦੇਖਿਆ। ਕੜਾਹੀ ਧਰਤੀ, ਕੜਾਹੀ ਗਰਮ ਆਪਾਂ ਹੁਣ ਆਪਾਂ ਇਹਦੇ ਵਿੱਚ ਸਿਰਫ ਪਿਆਜ਼, ਅਦਰਕ ਔਰ ਥੋੜ੍ਹਾ ਜਿਹਾ ਲਸਣ ਦੇ ਚਾਰ ਕੁ ਪੀਸ ਸੀ ਆਪਾਂ ਉਹ ਪਾ ਦਿੱਤੇ ਆ। ਇਹ ਆਪਾਂ ਬਿਨਾਂ ਤੇਲ ਤੋਂ ਭੁੰਨਾਂਗੇ, ਇਹਨੂੰ ਕਰਾਂਗੇ ਆਪਾਂ ਹਲਕਾ ਬਰਾਊਨ। ਆਪਾਂ ਇਹਨੂੰ ਹਲਕਾ ਬਰਾਊਨ ਕਰਾਂਗੇ। ਤੇ ਆਪਾਂ ਦੋ ਟਮਾਟਰ ਪਾਵਾਂਗੇ, ਪਰ ਆਪਾਂ ਇਹਦੇ ਵਿੱਚ ਨਹੀਂ, ਉਹ ਆਪਾਂ ਅਲੱਗ ਬਣਾਵਾਂਗੇ, ਉਹ ਤੁਹਾਨੂੰ ਦੱਸਾਂਗੇ ਆਪਾਂ ਕਿਸ ਤਰੀਕੇ ਨਾਲ ਬਣਾਉਣਾ। ਇਹ ਆਪਾਂ ਬਣਾ ਰਹੇ ਹਾਂ ਬਿਨਾਂ ਤੇਲ ਤੋਂ, ਬਿਨਾਂ ਘਿਓ ਤੋਂ। ਪਿਆਜ਼ ਆਪਣੇ ਦੇਖੋ ਪੂਰੇ ਬਰਾਊਨ ਹੋ ਗਏ ਆ ਤੇ ਆਪਾਂ ਗੈਸ ਕਰਾਂਗੇ ਹੁਣ ਬੰਦ। ਤੇ ਆਪਾਂ ਇਹਨੂੰ ਪੇਸਟ ਬਣਾਵਾਂਗੇ। ਤੋ ਇਹ ਲਓ ਜੀ, ਆਪਾਂ ਨੇ ਤੇਲ ਪਾਇਆ ਸੀ ਤੇ ਇਹਦੇ ਵਿੱਚ ਪਾਤਾ ਆਪਾਂ ਖੁੰਬਾ।
ਆਪਾਂ ਇਹਦੇ ਵਿੱਚ ਖੁੰਬਾਂ ਸਰ੍ਹੋਂ ਦੇ ਤੇਲ 'ਚ ਫਰਾਈ ਕਰਾਂਗੇ। ਆਪਾਂ ਸੇਕ ਘਾ ਬੰਦ ਘੱਟ ਕਰ ਲਿਆ ਤੇ ਇਹਦੇ 'ਚ ਖੁੰਬਾਂ ਆਪਾਂ ਕੱਢ ਲਈਆਂ। ਖੁੰਬਾਂ ਇੰਨੀਆਂ ਸੋਹਣੀਆਂ ਬਣਨਗੀਆਂ ਜਦ ਸਰ੍ਹੋਂ ਦੇ ਤੇਲ 'ਚ ਤਲਦੇ ਆ ਨਾ, ਤੇ ਬਹੁਤ ਵਧੀਆ। ਆਪਾਂ ਇਹਦੇ ਮੋਟੀ ਛਾਣਨੀ 'ਚ ਪਾਤੀਆਂ, ਕਿਉਂਕਿ ਮੋਟੀ ਛਾਣਨੀ 'ਚ ਇਸ ਲਈ ਪਾਈਆਂ ਕਿ ਜੋ ਸਰ੍ਹੋਂ ਦਾ ਤੇਲ ਹੋਏਗਾ ਉਹ ਨਿਕਲ ਜਾਏਗਾ, ਫਾਲਤੂ ਤੇਲ ਨਹੀਂ ਰਹੇਗਾ। ਤੇ ਜੋ ਤੇਲ ਬਚਿਆ ਆਪਾਂ ਇਹਦੇ ਵਿੱਚ ਤੜਕਾ ਭੁੰਨ ਲਾਂਗੇ। ਆਪਾਂ ਇਹ ਤੜਕਾ ਪਾਉਂਦੇ, ਦੂਸਰੇ ਪਾਸੇ ਆਪਾਂ ਮਟਰ ਧੋ ਕੇ ਉਬਲਣੇ ਧਰ ਦਿੰਨੇ ਆ। ਲਓ ਜੀ, ਇਹ ਆਪਣਾ ਖੁੰਬਾਂ ਆਪਣੀਆਂ ਤਿਆਰ ਹੋ ਗਈਆਂ ਨੇ। ਆਪਾਂ ਖੁੰਬਾਂ ਇੱਧਰਲੀ ਸਾਈਡ ਤੇ ਧਰਤੀਆਂ ਤੇ ਇਹਦੇ ਵਿੱਚ ਪਾ ਰਹੇ ਹਾਂ ਆਪਾਂ ਹੁਣ ਜੋ ਕੀਤਾ ਹੋਇਆ ਪੇਸਟ, ਥੋੜਾ ਧਨੀਆ, ਜੀਰਾ, ਜੋ ਮਸਾਲੇ ਆਪਾਂ ਐਡ ਕਰਨੇ ਆ ਆਪਾਂ ਇਹਦੇ ਵਿੱਚ ਹੁਣ ਐਡ ਕਰਾਂਗੇ। ਮੈਂ ਜੀਰਾ ਨਹੀਂ ਪਾਵਾਂਗੀ ਇਹਦੇ ਵਿੱਚ, ਮੈਂ ਇਹਦੇ ਵਿੱਚ ਇਕੱਲਾ ਪੇਸਟ ਪਾਵਾਂਗੀ। ਮੈਂ ਤੁਹਾਨੂੰ ਦੱਸਦੀ ਹਾਂ। ਆਪਾਂ ਹੁਣ ਸਿਰਫ ਦੇਖੋ ਬਿਲਕੁਲ ਥੋੜਾ ਜਿਹਾ ਲਿਆ ਸੀ, ਉਹਦੇ ਵਿੱਚ ਹੀ ਆਪਾਂ ਸਾਰਾ ਕੁਛ ਇਹ ਕਰ ਲਿਆ। ਖੁੰਬਾਂ ਵੀ ਤਲ ਲਈਆਂ, ਉਹਦੇ ਵਿੱਚ ਹੀ ਆਪਾਂ ਤੜਕਾ ਲਾ ਲੈਣਾ ਵਾ। ਪਹਿਲਾਂ ਆਪਾਂ ਬਿਨਾਂ ਘਿਓ ਤੋਂ ਹੀ ਮਸਾਲਾ ਭੁੰਨਿਆ ਸੀਗਾ। ਜਦ ਤੱਕ ਆਪਣਾ ਮਸਾਲਾ ਭੁੱਜਦਾ ਵਾ, ਪੇਸਟ ਭੁੱਜਦਾ ਆਪਣਾ, ਉਦੋਂ ਤੱਕ ਆਪਾਂ ਟਮਾਟਰ ਦਾ ਪੇਸਟ ਤਿਆਰ ਕਰ ਲੈਂਦੇ ਹਾਂ। ਹਾਂਜੀ, ਆਪਣਾ ਪੇਸਟ ਅੱਧਾ ਕੁ ਭੁੱਜ ਗਿਆ ਤਾਂ ਆਪਾਂ ਇਹਦੇ ਵਿੱਚ ਪਾਵਾਂਗੇ ਹੁਣ ਕੜ੍ਹੀ ਪੱਤਾ। ਇਹ ਆਪਾਂ ਥੋੜ੍ਹਾ ਜਿਹਾ ਅੱਧਾ ਭੁੰਨ ਕੇ ਕੜ੍ਹੀ ਪੱਤਾ ਪਾਵਾਂਗੇ। ਜਦੋਂ ਆਪਣਾ ਮਸਾਲਾ ਅੱਧਾ ਕੁ ਭੁੱਜ ਜਾਂਦਾ ਵਾ, ਮਤਲਬ ਕਿ ਇਸ ਤੋਂ ਬਾਅਦ ਆਪਣਾ ਹਲੇ ਕਾਫੀ ਮਸਾਲਾ ਭੁੱਜਣਾ। ਲਓ ਜੀ, ਆਪਾਂ ਮਸਾਲਾ ਚੰਗੇ ਤਰੀਕੇ ਨਾਲ ਭੁੰਨਾਂਗੇ। ਇਹਦੇ ਵਿੱਚ ਆਪਾਂ ਪਾਵਾਂਗੇ ਹੁਣ ਪੇਸਟ, ਪੇਸਟ ਪਾਵਾਂਗੇ ਆਪਾਂ ਟਮਾਟਰ ਦਾ। ਲਓ ਜੀ, ਆਪਾਂ ਪਾਉਣੇ ਹਨ ਪੇਸਟ ਦਾ, ਪੇਸਟ ਪਾਵਾਂਗੇ ਟਮਾਟਰ ਦਾ। ਚੰਗੀ ਤਰ੍ਹਾਂ ਆਪਾਂ ਇਹਨੂੰ ਭੁੰਨਾਂਗੇ। ਆਪਣਾ ਹਲੇ ਪੇਸਟ ਇਹਦੇ ਨਾਲ ਵੀ ਲੱਗਿਆ ਹੋਇਆ ਕੱਪ ਦੇ ਢੱਕਣ ਦੇ, ਢੱਕਣੀ ਕਹਿੰਦੀ ਮੈਂ, ਕੱਪ ਹੀ ਕਹੀ ਜਾਂਦੀ ਇਹਨੂੰ ਵੀ। ਚਲੋ ਜੋ ਲੱਗਿਆ ਆਪਾਂ ਇਹ 'ਚ ਪਾਣੀ ਪਾ ਕੇ ਕਰਾਂਗੇ। ਦੂਸਰੇ ਪਾਸੇ ਮੈਂ ਧਰ ਦਿੰਦੀ ਹਾਂ ਮਟਰ ਰਿੱਝਣੇ। ਦੋਨੇ ਚੀਜ਼ਾਂ ਆਪਣੀਆਂ ਬੜੀ ਆਸਾਨ ਔਰ ਬੜੇ ਵਧੀਆ ਤਰੀਕੇ ਨਾਲ ਬਣਨਗੀਆਂ। ਆਪਾਂ ਇਹ 'ਚ ਹਲੇ ਕੋਈ ਵੀ ਮਸਾਲਾ ਐਡ ਨਹੀਂ ਕਰਾਂਗੇ, ਇਕੱਲਾ ਮਸਾਲਾ ਪਹਿਲਾਂ ਇਹੀ ਭੁੰਨਣਾ ਆਪਾਂ, ਪੇਸਟ ਵਗੈਰਾ। ਲਓ ਜੀ, ਆਪਣਾ ਮਸਾਲਾ ਥੱਲੇ ਨਾ ਲੱਗੇ, ਆਪਾਂ ਇਹਨੂੰ ਹਿਲਾਉਂਦੇ ਰਹਿਣਾ ਮਸਾਲੇ ਨੂੰ। ਤੇ ਆਪਾਂ ਜੋ ਜੋ ਇਹਦੇ ਵਿੱਚ ਹੁਣ ਮਸਾਲੇ ਐਡ ਕਰਾਂਗੇ ਉਹ ਮੈਂ ਤੁਹਾਨੂੰ ਦਿਖਾਉਣੀ ਆ। ਆਪਾਂ ਇਹ 'ਚ ਪਾਵਾਂਗੇ ਜੀ ਨਮਕ, ਨਮਕ ਪਾਵਾਂਗੇ ਸਵਾਦ ਅਨੁਸਾਰ। ਤੁਸੀਂ ਦੇਖ ਲਓ ਤੁਹਾਡੇ ਸਾਹਮਣੇ ਬਿਲਕੁਲ ਆਪਾਂ ਘਿਓ ਬਹੁਤ ਘੱਟ ਪਾਇਆ। ਹਲਦੀ ਵੀ ਆਪਾਂ ਆਪਦੀ ਸਬਜ਼ੀ ਦੇ ਹਿਸਾਬ ਨਾਲ, ਲਾਲ ਮਿਰਚ ਆਪਾਂ ਬਿਲਕੁਲ ਨਹੀਂ ਪਾਵਾਂਗੇ ਕਿਉਂਕਿ ਆਪਾਂ ਹਰੀਆਂ ਪਾ ਚੁੱਕੇ ਹਾਂ। ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਸੁੰਢ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ।
ਸਾਰੀਆਂ ਚੀਜ਼ਾਂ ਨੂੰ ਪਹਿਲਾਂ, ਕਿਉਂਕਿ ਜਲ ਨਾ ਜਾਣ। ਮਿਕਸ ਕਰ ਲਿਆ ਆਪਾਂ ਸਾਰੇ ਇਹ ਮਸਾਲੇ ਜਿਹੜੇ ਪਾਏ ਸੀ। ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਹੋਰ ਮਸਾਲੇ। ਹੁਣ ਮਸਾਲੇ ਦੇ ਵਿੱਚ ਪੈਣਗੇ ਜੀ ਗਰਮ ਮਸਾਲਾ, ਬਿਲਕੁਲ ਮੈਂ ਅੱਧਾ ਚਮਚੇ ਤੋਂ ਵੀ ਘੱਟ ਪਾ ਰਹੀ ਹਾਂ। ਇਹਦੇ ਵਿੱਚ ਪਾਵਾਂਗੀ ਮੈਂ ਧਨੀਆ ਪਾਊਡਰ, ਉਹ ਅੱਧਾ ਪਾਵਾਂਗੇ ਚਮਚਾ ਆਪਾਂ, ਇਹਦੇ ਨਾਲ ਥੋੜਾ ਟੇਸਟ ਆ ਜਾਂਦਾ ਵਾ। ਇਹਦੇ ਵਿੱਚ ਪਾਵਾਂਗੇ ਜੀ ਆਪਾਂ ਸਬਜ਼ੀ ਵਾਲਾ ਮਸਾਲਾ, ਤੇ ਨਾਲ ਮੈਂ ਸ਼ਾਹੀ ਪਨੀਰ ਵਾਲਾ ਮਸਾਲਾ ਜ਼ਰੂਰ ਐਡ ਕਰਾਂਗੀ, ਤਕਰੀਬਨ ਪੌਣਾ ਚਮਚਾ। ਤੁਸੀਂ ਆਪਣੇ ਹਿਸਾਬ ਨਾਲ ਪਾ ਲਓ ਜਿੰਨੀ, ਅਗਰ ਨਹੀਂ ਕਿਸੇ ਕੋਲ ਸ਼ਾਹੀ ਪਨੀਰ, ਜ਼ਰੂਰੀ ਨਹੀਂ ਕਿ ਤੁਸੀਂ ਉਹ ਸ਼ਾਹੀ ਪਨੀਰ ਪਾਉਣਾ ਹੀ ਪਾਉਣਾ। ਪਨੀਰ ਦਾ ਸ਼ਾਹੀ ਪਨੀਰ ਦਾ ਮਸਾਲਾ, ਇਹ 'ਚ ਪਾ ਰਹੀ ਆਪਾਂ ਹਿੰਗ ਤਕਰੀਬਨ ਅੱਧਾ ਚਮਚਾ। ਹੁਣ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਮਿਕਸ ਕਰਦੇ ਜਾਵਾਂਗੇ ਸਾਰੀਆਂ ਚੀਜ਼ਾਂ ਨੂੰ। ਤੇ ਉਧਰ ਆਪਣੇ ਮਟਰ ਵੀ ਰਿੱਝ ਕੇ ਤਿਆਰ ਨੇ, ਪਰ ਆਪਾਂ ਇਹਨੂੰ ਭੁੰਨਣ ਦੇ ਵਿੱਚ ਪੂਰਾ ਕਰਾਂਗੇ। ਮਸਾਲਾ ਜਿੰਨਾ ਵੀ ਆਪਾਂ ਮਸਾਲਾ ਭੁੰਨਾਂਗੇ, ਆਪਾਂ ਨੂੰ ਉਨਾ ਹੀ ਇਹਦਾ ਫਾਇਦਾ ਹੋਏਗਾ। ਫਾਇਦੇ ਦਾ ਮਤਲਬ ਉਨਾ ਹੀ ਕਲਰ ਦੇਵੇਗਾ, ਕਿਉਂਕਿ ਸਾਰੇ ਮਸਾਲੇ ਭੁੱਜਣ ਦੇ ਨਾਲ ਹੀ ਸਾਰੀ ਸਬਜ਼ੀ ਦਾ ਟੇਸਟ ਬਣ ਜਾਂਦਾ ਵਾ। ਪਾਣੀ ਆਪਾਂ ਹਮੇਸ਼ਾ ਗਰਮ ਪਾਈਦਾ ਵਾ, ਨਹੀਂ ਤਾਂ ਤੁਸੀਂ ਕਦੇ ਵੀ ਦੇਖ ਲਿਓ ਅਜਮਾ ਕੇ, ਆਪਾਂ ਮਸਾਲੇ ਭੁੱਜੇ ਹੋਣ, ਉਹਦੇ ਵਿੱਚ ਠੰਡਾ ਪਾਣੀ ਪਾਈਏ ਤਾਂ ਆਪਣਾ ਮਸਾਲਾ ਇੱਕਦਮ ਠੰਡਾ ਹੁੰਦਾ ਵਾ। ਪਰ ਆਪਾਂ ਇੰਨਾ ਵੀ ਕਿਰਪਾ ਕਰੋ ਕਿ ਗਰਮ ਪਾਣੀ ਪਾਇਆ ਕਰੋ, ਫਿਰ ਆਪਣਾ ਮਸਾਲਾ ਠੰਡਾ ਨਹੀਂ ਹੁੰਦਾ ਵਾ, ਨਹੀਂ ਤਾਂ ਦੁੱਗਣੀ ਮਿਹਨਤ ਕਰਨੀ ਪੈਂਦੀ ਹੈ ਆਪਾਂ ਨੂੰ ਫਿਰ ਦੁਬਾਰਾ ਭੁੰਨਣ ਦੇ ਵਿੱਚ। ਲਓ ਜੀ, ਆਪਣਾ ਮਸਾਲਾ ਤਿਆਰ ਆ। ਆਪਾਂ ਇਹਨੂੰ ਇੱਕ ਉਬਾਲਾ ਹੀ ਦੇਵਾਂਗੇ, ਕਿਉਂਕਿ ਸਾਰੇ ਮਸਾਲੇ ਬਾਅਦ ਚ ਵੀ ਐਡ ਹੋਣਗੇ। ਇਹਦੇ ਵਿੱਚ ਆਪਾਂ ਪਾਵਾਂਗੇ ਖੁੰਬਾ। ਤੁਸੀਂ ਕੱਲੀਆਂ ਖੁੰਬਾਂ ਵੀ ਬਣਾ ਕੇ ਦੇਖੋ, ਬਹੁਤ ਟੇਸਟ ਬਣਦੀਆਂ ਨੇ। ਤੇ ਆਪਾਂ ਹੁਣ ਇਹਦੇ ਵਿੱਚ ਮਟਰ ਉਬਲ ਕੇ ਤੇ ਆਪਾਂ ਮਟਰ ਵੀ ਇਹਦੇ ਵਿੱਚ ਪਾਵਾਂ ਪਾਵਾਂਗੇ। ਮਟਰ ਆਪਣੇ ਉਬਲ ਗਏ ਤੇ ਆਪਾਂ ਇਹਨਾਂ ਦੇ ਵਿੱਚ ਕਰਾਂਗੇ ਮਸਾਲਾ ਐਡ। ਮਸਾਲਾ ਐਡ ਕਰਾਂਗੇ ਤੇ ਮਸਾਲਾ ਵੀ ਇਹਦੇ ਵਿੱਚ ਰਿੱਝੇਗਾ। ਲਓ ਜੀ, ਆਪਣਾ ਮਸਾਲਾ ਦੇਖੋ ਬਹੁਤ ਸੋਹਣਾ ਤਿਆਰ ਹੋਇਆ। ਖੁੰਬਾਂ ਵਗੈਰਾ ਆਪਾਂ ਇਹਦੇ ਵਿੱਚ ਪਾ ਦਿੱਤੀਆਂ। ਤੁਸੀਂ ਮੈਨੂੰ ਦੱਸਣਾ ਕਿ ਤੁਸੀਂ ਕਿਸ ਤਰੀਕੇ ਦੇ ਨਾਲ ਇਹ ਬਣਾਉਣੇ ਹੁੰਦੇ ਆ।
ਆਪਾਂ ਮਸਾਲਾ ਲੱਗਿਆ ਨਹੀਂ ਰਹਿਣ ਦੇਣਾ, ਮਿਹਨਤ ਨਾਲ ਬਣਿਆ ਹੋਇਆ ਜੀ। ਇਹ ਹੁਣ ਆਪਣਾ ਚੰਗੀ ਤਰ੍ਹਾਂ ਉਬਾਲੇ ਆਉਣਗੇ, ਕਿਉਂਕਿ ਇਹਦੇ ਵਿੱਚ ਮਿਕਸ ਹੋਏਗਾ। ਘੱਟ ਤੋਂ ਘੱਟ ਆਪਾਂ ਦਸ ਮਿੰਟ ਇਹਦੇ ਵਿੱਚ ਜ਼ਰੂਰ ਨਾਲ ਮਿਕਸ ਕਰਾਂਗੇ ਤੇ ਉਸ ਤੋਂ ਬਾਅਦ ਦੇਖਿਓ ਕਿੰਨੀ ਸੰਘਣੀ ਤਰੀ ਬਣਦੀ ਹੈ। ਫਿਰ ਇਹ ਤੁਹਾਨੂੰ ਫੇਰ ਦਿਖਾਵਾਂਗੇ ਆਪਾਂ ਕਿੰਨੀ ਸੰਘਣੀ ਤਰੀ ਬਣਦੀ ਹੈ। ਆਪਣੀ ਜੀ ਮਟਰ ਔਰ ਮਸਰੂਮ ਦੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ। ਤੁਸੀਂ ਇਸ ਤਰੀਕੇ ਦੇ ਨਾਲ ਮਟਰ ਮਸਰੂਮ ਬਣਾਇਓ ਤੇ ਬਹੁਤ ਹੀ ਵਧੀਆ ਬਣਦੀ ਹੈ। ਦੇਖੋ ਤੁਹਾਡੇ ਸਾਹਮਣੇ ਸਿਰਫ ਤਿੰਨ ਚਮਚਿਆਂ ਦੇ ਨਾਲ ਆਪਾਂ ਸਬਜ਼ੀ ਤਿਆਰ ਕੀਤੀ। ਤਿੰਨ ਚਮਚੇ ਦਾ ਮਤਲਬ ਕਿ ਸਰ੍ਹੋਂ ਦੇ ਤੇਲ ਦੇ ਤਿੰਨ ਚਮਚੇ। ਤੇ ਤੁਸੀਂ ਵੀ ਇਸ ਤਰੀਕੇ ਦੇ ਨਾਲ ਮਟਰ ਮਸਰੂਮ ਬਣਾਇਓ ਜੀ। ਤੁਸੀਂ ਦੱਸਣਾ ਕਿ ਮੇਰੀ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਤੇ ਆਪਾਂ ਇਹਦੇ ਵਿੱਚ ਪਾਉਣੇ ਆ ਧਨੀਆ। ਲਓ ਜੀ, ਧਨੀਆ ਵੀ ਆਪਾਂ ਇਹਦੇ ਵਿੱਚ ਪਾ ਦਿੱਤਾ। ਧਨੀਆ ਤਾਂ ਬਹੁਤ ਹੀ ਅੱਛਾ, ਧਨੀਆ ਸਾਰੀ ਬਹੁਤ ਵਧੀਆ ਚੀਜ਼ ਹੁੰਦੀ ਹੈ। ਧਨੀਆ ਤੁਸੀਂ ਖਾਇਆ ਕਰੋ, ਧਨੀਏ ਦੀ ਚਟਨੀ ਬਣਾਓ ਤੇ ਵੱਧ ਤੋਂ ਵੱਧ ਧਨੀਏ ਦਾ ਵੀ ਇਸਤੇਮਾਲ ਕਰਿਆ ਕਰੋ। ਤੇ ਮੇਰੇ ਚੈਨਲ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।